ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੰਦੀਪ ਸ਼ਰਮਾ। ਆਪਾਂ ਖੜੇ ਆਂਗੇ ਰਾਮਪੁਰਾ ਸ਼ਹਿਰ ਦੇ ਵਿੱਚ। ਦੋਸਤੋ, ਅੱਜ ਆਪਾਂ ਖੰਨਾ ਫੈਂਸੀ ਜੁੱਤੀਆਂ ਦੇ ਖੜੇ ਆਂਗੇ। ਇਹਨਾਂ ਦੀ ਬਹੁਤ ਵਧੀਆ ਜਿਹੜੀ ਮਸ਼ਹੂਰ ਜੁੱਤੀ ਹੈ, ਪੰਜਾਬੀ ਜੁੱਤੀ। ਤੇ ਆਪਾਂ ਇਹਨਾਂ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ ਵੀ ਦੀਵਾਲੀ ਦੇ ਇਹ ਕੀ ਆਫਰ ਲੈ ਕੇ ਆਏ ਨੇ। ਆਓ ਆਪਾਂ ਭਰਾਵਾਂ ਨਾਲ ਗੱਲਬਾਤ ਕਰੀਏ ਤੇ ਤੁਹਾਨੂੰ ਦਿਖਾਈਏ ਨਵੇਂ ਨਵੇਂ ਡਿਜ਼ਾਈਨ ਜੁੱਤੀਆਂ ਦੇ, ਨਾਲੇ ਮੇਰੇ ਭੈਣਾਂ ਨੂੰ। ਆਜੋ। ਹਾਂਜੀ ਬਾਬੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਕੀ ਹਾਲ ਹੈ?
ਦੀਵਾਲੀ ਤੇ ਫਿਰ ਕੀ ਕੀ ਜਿਹੜਾ ਨਵਾਂ ਪ੍ਰੋਡਕਟ ਲੈ ਕੇ ਆਏ ਹੋ ਜੁੱਤੀ ਦੇ ਵਿੱਚ? ਕਿਉਂਕਿ ਜੁੱਤੀ ਪੰਜਾਬ ਦਾ ਕਲਚਰ ਆ, ਪੰਜਾਬ ਦੀ ਵਿਰਾਸਤ ਨਾਲ ਜੁੜਿਆ ਹੋਇਆ ਇੱਕ ਪਹਿਰਾਵਾ ਗਾ। ਤੇ ਤੁਸੀਂ ਜ਼ਰੂਰ ਇਹਦੇ ਬਾਰੇ ਚਾਨਣਾ ਪਾਓ ਵੀ ਹੁਣ ਕਿਹੜੇ ਕਿਹੜੇ ਜਿਹੜੇ ਮਾਡਲ ਕਹਿ ਦਈਏ, ਕਿਸ ਕਿਸ ਤਰ੍ਹਾਂ ਦੇ ਡਿਜ਼ਾਈਨ ਤੁਹਾਡੇ ਕੋਲ ਮੌਜੂਦ ਨੇ?
ਬਿਲਕੁਲ ਜੀ, ਆਪਣੇ ਕੋਲੇ ਨਾ ਹਰ ਇੱਕ ਤਰ੍ਹਾਂ ਦੀ ਲੇਟੈਸਟ, ਬਿਲਕੁਲ ਪੰਜਾਬੀ ਜਿਹੜੇ ਕਲਚਰ ਨੂੰ ਟੱਚ ਕਰਦੇ ਆ, ਖੋਸੇ ਵੱਡੀ ਨੋਕਾਂ ਵਾਲੇ, ਪਾਕਿਸਤਾਨੀ ਜੁੱਤੀ, ਰਾਜਸਥਾਨੀ ਤੇ ਹਰ ਇੱਕ ਤਰ੍ਹਾਂ ਦੀ ਜਾਣੀ ਆਈਟਮ ਮਿਲੂ ਤੁਹਾਨੂੰ ਸਾਡੀ ਸ਼ਾਪ ਤੇ।
ਇਹ ਤੁਸੀਂ ਦਿਖਾਓਗੇ ਸਾਨੂੰ ਵੀ ਕਿਹੜੇ ਜਿਹੜੇ ਫੇਮਸ ਨੇ ਅੱਜ ਦੇ ਮੌਜੂਦਾ ਦੌਰ ਦੇ ਵਿੱਚ?
ਲਓ, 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 ਲਓ ਸਰ। ਆਹ ਦੇਖੋ ਜੀ, ਆਹ ਪਾਕਿਸਤਾਨੀ ਜੁੱਤੀ ਹੈ ਜੀ, ਇਹ ਖੋਸਾ ਜੁੱਤੀ ਹੈ, ਕੁੜਤੇ ਪਜਾਮੇ ਚਾਰੇ ਤੇ
ਇਹ ਪਾਕਿਸਤਾਨੀ ਨਾਂ ਕਿਉਂ ਦਿੱਤਾ ਜਾਂਦਾ ਇਹਨੂੰ?
ਬਸ ਇਹ ਜੀ, ਜਿਹੜੀ ਸਟਿਚਿੰਗ ਉੱਥੇ ਹੋ ਰਹੀ ਹੈ, ਜਿਹੜੀ ਸਫਾਈ ਨਾਲ ਉਹ ਤਿਆਰ ਕਰਦੇ ਆ, ਯਾਨੀ ਇੱਧਰ ਏਦਾਂ ਆਈਟਮ ਮਿਲਦੀ ਨਹੀਂ ਇਹ, ਤੇ ਤਾਂ ਕਰਕੇ ਲੋਕ ਇਹਨੂੰ ਪਸੰਦ ਕਰਦੇ ਆ।
ਤੁਸੀਂ ਜਿਹੜੀ ਇਹਦੀ ਸਿਲਾਈ ਆ, ਹਾਂਜੀ, ਉਹ ਖੁਦ ਕਰਦੇ ਹੋ, ਕਰਵਾਉਣੇ ਹੋ ਜਾਂ ਬਣਿਆ ਬਣਾਇਆ ਮਾਲ?
ਅਸੀਂ ਆਪ ਵੀ ਖੁਦ ਬਣਾਉਂਦੇ ਆ ਜੀ। ਜੇ ਕੋਈ ਆਰਡਰ ਤੇ ਦੇ ਕੇ ਜਾਵੇ, ਹਰ ਇੱਕ ਤਰ੍ਹਾਂ ਦੀ ਜੁੱਤੀ ਤੁਹਾਨੂੰ ਬਣਾ ਸਕਦੇ ਆ।
ਹੁਣ ਜ਼ਿਆਦਾ ਟ੍ਰੈਂਡਿੰਗ 'ਚ ਕਿਹੜੀ ਚੱਲ ਰਹੀ ਹੈ ਜੀ ਆਪਾਂ?
ਟ੍ਰੈਂਡਿੰਗ 'ਚ ਜੀ ਜਿਵੇਂ ਹੁਣ ਆਹ ਸੌਫਟ ਲੈਦਰ ਦੀ ਸਿੰਪਲ 'ਚ ਤਾਂ ਆਹ ਚੱਲ ਰਹੀ ਹੈ।
ਹਾਂਜੀ।
ਤੇ ਆਹ ਦੇਖੋ, ਆਹ ਮੋਰਨੀ ਹੈ, ਲੇਟੈਸਟ ਹੈ। ਜੇ ਫੰਕਸ਼ਨ ਫੰਕਸ਼ਨ ਤੇ, ਮੈਰਿਜ ਤੇ ਪਾਉਣ ਵਾਸਤੇ ਬਹੁਤ ਵਧੀਆ ਆਈਟਮ ਹੈ।
ਕੁਰਮ ਦੀ ਬਣੀ ਹੈ ਕਿ ਚਮੜੇ ਦੀ, ਕਿਵੇਂ ਹੈ ਜੀ?
ਇਹ ਪਿਓਰ ਸੌਫਟੀ ਲੈਦਰ ਦੀ ਹੈ ਜੀ। ਓਕੇ। ਪਿਓਰ ਚਮੜਾ ਹੁੰਦਾ ਇਹ।
ਇੱਕ ਅਕਸਰ ਹੀ ਆਪਾਂ ਗੱਲ ਕਰ ਲਈਏ ਜੀ, ਹੁਣ ਵਿਆਹ ਸ਼ਾਦੀ ਹੁਣ ਮੂਹਰੇ ਆਉਣਗੇ ਜੀ, ਲਾੜੇ ਵਾਸਤੇ ਕਿਹੜੀ ਜੁੱਤੀ ਜਿਹੜੀ ਪਸੰਦ ਕੀਤੀ ਜਾਂਦੀ ਹੈ ਜੀ?
ਲਾੜੇ ਵਾਸਤੇ ਜੀ ਆਹ ਆਹ ਸ਼ੇਰਵਾਨੀਆਂ ਤੇ ਚੱਲਦੀ ਹੈ ਜੀ। ਇਹ ਆਰੀ ਦੀ ਵਰਕ ਹੈ ਜੀ।
ਇਹੀ ਜੁੱਤੀ ਸਾਲੀਆਂ ਚੱਕ ਕੇ ਲੈ ਜਾਂਦੀਆਂ ਕਈ ਵਾਰੀ।
ਬਿਲਕੁਲ।
ਮਹਿੰਗੀ। ਕਿੰਨੇ ਕੁ ਦੀ ਜੁੱਤੀ ਹੈ ਜੀ ਇਹ?
ਇਹ ਜੀ ਵੈਸੇ ਤਾਂ 4-5 ਹਜ਼ਾਰ ਦੀ ਵਿਕਦੀ ਹੈ, ਪਰ ਆਪਣੇ ਰੇਟ ਬਹੁਤ ਘੱਟ ਲਾਏ ਹੋਏ ਆ।
ਅੱਛਾ ਜੀ।
ਮੈਂ
ਦੀਵਾਲੀ ਤੇ ਆਫਰ ਲਾਇਆ?
ਹੋਰ ਵੀ ਹੋਰ ਕਿੰਨੇ ਕੁ ਡਿਜ਼ਾਈਨ ਮਿਲ ਜਾਂਦੇ ਆ?
ਹਾਂ, ਆਫਰ ਬਹੁਤ। ਇਹ 'ਚ ਜੀ ਬਹੁਤ, ਇੱਕ ਆਹ ਇੰਡੋ ਵੈਸਟਰਨ ਹੈ ਜੀ।
ਇਹ ਤਾਂ ਬੂਟ ਵਾਂਗੂ ਲੱਗਦੇ ਜੀ।
ਇਹ ਤਾਂ ਬੂਟ ਆ ਜੀ।
ਪੰਜਾਬੀ ਜੁੱਤੀ ਦੀ ਲੁੱਕ ਵੀ ਆ ਆਪਣੇ।
ਅੱਛਾ ਜੀ।
ਇੰਡੋ ਵੈਸਟਰਨ ਮੀਨਜ਼ ਦੋਨੇ ਚੀਜ਼ਾਂ, ਦੋ ਕਲਚਰ ਇਕੱਠੇ ਕਰ ਲਏ।
ਹਾਂਜੀ, ਹਾਂਜੀ, ਹਾਂਜੀ।
ਵੀ ਬੂਟ ਦਾ ਕੰਮ ਵੀ ਲੈ ਲਓ, ਜੁੱਤੀ ਦਾ ਵੀ ਲੈ ਲਓ।
ਜਿਵੇਂ ਕੁੜਤਾ ਪਾਇਆ ਹੁੰਦਾ, ਥੱਲੇ ਜੀਨ ਪਾਈ ਹੁੰਦੀ ਹੈ, ਆਹ ਸੂਟ ਕਰਦੀ ਹੈ ਉਹਦੇ।
ਠੀਕ ਹੈ।
ਤੇ ਕੋਈ ਭੈਣਾਂ ਵਾਸਤੇ ਲੇਟੈਸਟ ਚੀਜ਼ ਜੀ?
ਹਾਂ ਜੀ।
ਭੈਣਾਂ ਵਾਸਤੇ ਆਹ ਦੇਖੋ, ਆਹ ਦਬਕੇ ਦਾ ਵਰਕ ਬਹੁਤ ਚੱਲ ਰਿਹਾ ਅੱਜ। ਬਹੁਤ ਹੈਵੀ ਵਰਕ ਹੈ ਇਹ, ਸਿੰਪਲ ਜਾਂ ਮੋਤੀਆਂ ਮੋਤੀਆਂ ਵਾਲੀ ਜੁੱਤੀ ਨਹੀਂ ਹੈ।
ਹਾਂਜੀ।
ਅੱਛਾ ਜੀ।
ਲੇਟੈਸਟ ਮਾਡਲ ਹੈ।
ਇਹਨਾਂ ਦੀ ਫਿਰ ਕੀਮਤ ਬਹੁਤ ਜ਼ਿਆਦਾ ਹੋਊ?
ਕੀਮਤ ਜੀ ਨਾਰਮਲ ਰੱਖੀ ਆਪਾਂ, ਬਸ ਬਾਜ਼ਾਰ ਨਾਲੋਂ ਸਾਰਿਆਂ ਨਾਲੋਂ ਸਸਤੇ ਰੇਟ ਰੱਖੇ ਹੋਏ ਆਪਾਂ, ਕੋਈ ਐਸੀ ਗੱਲ ਨਹੀਂ। ਲੈ ਕੇ ਜਾਂਦਾ ਹੈ ਐਨੇ।
ਨਾਰਮਲ ਜਿਵੇਂ ਆਮ ਪਾਉਣ।
ਨਹੀਂ, ਦੀਵਾਲੀ ਵਾਸਤੇ ਕੋਈ ਆਫਰ ਲਾਈ ਹੈ ਜੀ ਕੋਈ ਤੁਸੀਂ ਜੀ?
ਦੀਵਾਲੀ ਵਾਸਤੇ ਐਂ ਸਮਝ ਲਓ ਜੀ, ਅਸੀਂ 40% ਰੇਟ ਘੱਟ ਕੀਤਾ ਹੋਇਆ।
ਅੱਛਾ ਜੀ।
ਕਿੰਨੀ ਤਰੀਕ
40% ਜੀ?
40%।
ਕਿੰਨੇ
ਕਮਾਲ ਦੀ ਗੱਲ ਹੈ ਜੀ।
ਬਸ ਕਿਉਂ, ਇਹ ਬਸ ਇੱਕ ਦੋ ਦਿਨਾਂ ਦੀ ਗੱਲ ਹੈ ਜੀ ਬਸ।
ਅੱਛਾ ਜੀ।
40%।
ਉਸ ਤੋਂ ਬਾਅਦ ਫਿਰ ਦੀਵਾਲੀ ਜਦੋਂ ਲੰਘ ਗਈ ਜੀ, ਉਸ ਤੋਂ ਬਾਅਦ ਜੀ?
ਫਿਰ ਉਹ ਨਾਰਮਲ ਚੱਲਣੇ ਆ, ਵੈਸੇ ਹੀ ਸਾਡੇ ਰੇਟ ਨਾ ਰੀਜ਼ਨੇਬਲ ਹੈ।
ਜਨਰਲੀ ਵੈਸੇ ਹੀ ਘੱਟ ਆ।
ਹਾਂ।
ਠੀਕ ਹੈ ਜੀ।
ਤੇ ਮੰਨ ਲਓ ਵੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਉਹਨੂੰ ਕੋਈ ਮਾਣ ਤਾਣ?
ਜ਼ਰੂਰ ਕਰਾਂਗੇ ਜੀ, ਹੋਰ ਵੀ ਡਿਸਕਾਊਂਟ ਕਰਾਂਗੇ ਜਿਹੜਾ ਸਾਨੂੰ ਕਹੂਗਾ ਅਸੀਂ ਵੀਡੀਓ ਦੇਖ ਕੇ ਆਏ।
ਕੋਈ ਹੋਰ ਲੇਟੈਸਟ ਚੀਜ਼ ਜਿਹੜੀ ਤੁਸੀਂ ਦਿਖਾਉਣਾ ਚਾਹੁੰਦੇ ਹੋ ਜੀ?
ਕੋਈ ਰਹਿ ਗਈ ਹੋਵੇ ਜੀ।
ਆਹ ਦੇਖੋ, ਆਹ ਨਵੀਂ ਮੋਰਨੀ ਆਈ ਹੈ ਜੀ, ਬਿਲਕੁਲ।
ਅੱਛਾ ਜੀ।
ਇਹ ਚੀਜ਼ ਮਾਰਕੀਟ 'ਚ ਬਿਲਕੁਲ ਨਵੀਂ ਆਈ।
ਇਹ ਤਾਂ ਯਾਰ ਸੁਖਵਿੰਦਰ ਜਮੀ ਨਵੀਂ ਮਾਡਲ ਆਇਆ ਨਾ, ਤੁਸੀਂ ਦੇਖ ਸਕਦੇ ਹੋ ਯਾਰ, ਆਹ ਬਹੁਤ ਸੋਹਣੀ ਜੁੱਤੀ ਹੈ।
ਇਹਦੇ ਤੇ ਬਹੁਤ ਜ਼ਿਆਦਾ ਹੋਇਆ ਵਾ।
ਆਹ ਲੇਡੀ ਜੁੱਤੀ।
ਆਹ ਕੀ ਪਿੱਛੇ ਧਾਗਾ ਬੰਨ੍ਹਿਆ ਹੋਇਆ ਜੀ?
ਇਹ ਬਸ ਅੱਜ ਹਾਂ, ਬਹੁਤ ਲੇਡੀ ਬਹੁਤ ਪਸੰਦ ਕਰਦੀਆਂ ਇਹ।
ਇਹ ਰਿਵਾਜ ਹੈ ਜੀ। ਹਾਂ। ਆਹ ਦੇਖ ਲਓ ਭੈਣੋ ਵੀ ਆਹ ਜੁੱਤੀਆਂ ਦੇਖੋ ਪਹਿਲਾਂ ਤੁਸੀਂ। ਇਹ ਐ ਨਹੀਂ ਪਤਾ ਲੱਗਾ ਕਿਹਦੇ ਪੈਰ ਦਾ ਸ਼ਿੰਗਾਰ ਬਣੂਗੀ ਇਹ।
ਬਿਲਕੁਲ।
ਸਹੀ ਗੱਲ ਹੈ ਨਾ ਜੀ ਇਹ?
ਬਿਲਕੁਲ ਜੀ ਤੁਹਾਡੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਆਪਾਂ ਨੂੰ ਆਉਣਾ ਕਿੱਥੇ ਪਊਗਾ ਜੀ ਇਹ?
ਕੋਈ ਲੋਕੇਸ਼ਨ ਆਪਣੀ ਸਹੀ?
ਲੋਕੇਸ਼ਨ ਜੀ?
ਆਪਣਾ ਰੇਲਵੇ ਰੋਡ ਹੈ ਜੀ, ਰੇਲਵੇ ਗੇਟ ਦੇ ਸਾਹਮਣੇ ਹੀ ਹੈ ਜੀ, ਪੁਲ ਸ਼ੁਰੂ ਹੁੰਦਾ ਜਿੱਥੋਂ।
ਹਾਂਜੀ, ਹਾਂਜੀ।
ਮਾੜਾ ਜਿਹਾ ਲੋਕੇਸ਼ਨ ਮਾਰ ਦਿਓ ਤੁਸੀਂ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
Welcome ਜੀ, welcome.
Number ਬੋਲ ਦਿਓ ਜੀ ਇੱਕ ਵਾਰੀ ਆਪਣਾ ਜੀ।
97810 80198।
ਇੱਕ ਵਾਰੀ ਹੋਰ ਬੋਲ ਦਿਓ ਜੀ।
97810 80198।
ਲਓ ਵੀ ਦੋਸਤੋ, ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ।
Thank you ਜੀ।
ਆਹ ਵੇਖ ਸਕਦੇ ਹੋ।